ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਦੇ ਲੋਕਾਂ ਨੇ ਹਰਾਇਆ, ਪਰ ਉਹ ਦੇਖੋ ਜਿਵੇਂ ਆਪਾਂ ਕਹਿੰਦੇ ਵੀ ਕਰ ਕਰ ਵੇਲਾ ਯਾ ਚੰਦਰੀਏ ਰੋਵੇਂਗੀ, ਉਹ ਗੱਲ ਆ ਗਈ ਜੀ ਵੀ ਇਹ ਵੇਲਾ ਕਰ ਕਰ ਕੇ ਰੋਇਆ ਕਰਨਗੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵਰਗਾ ਲੀਡਰ ਕਰਮਾਂ ਵਾਲਿਆਂ ਨੂੰ ਮਿਲਦਾ। ਵੀ ਸੁਖਪਾਲ ਸਿੰਘ ਖਹਿਰਾ ਨੂੰ ਜੇਕਰ ਆਪਾਂ ਜਿਤਾ ਕੇ ਭੇਜਦੇ ਨਾ, ਤਾਂ ਉਹ ਸਰਕਾਰ ਦੇ ਨੱਕ 'ਚ ਵੀ ਦਮ ਕਰਦਾ ਅਤੇ ਲੋਕਾਂ ਦੇ ਹਰ ਮੁੱਦੇ ਨੂੰ ਚੁੱਕ ਕੇ ਮੋਦੀ ਸਰਕਾਰ ਦੇ ਨੱਕ 'ਚ ਵੀ ਦਮ ਕਰਦਾ। ਵਿਰੋਧਤਾ ਉਸ ਬੰਦੇ ਦੀ ਹੁੰਦੀ ਹੈ ਜਿਹਦੇ ਵਿੱਚ ਕੁਝ ਦਿਖਦਾ ਹੁੰਦਾ ਹੈ ਨਾ। ਜੇ ਘਰੇ ਬੈਠੇ ਦੀ ਕੌਣ ਵਿਰੋਧਤਾ ਕਰੂਗਾ? ਜੇਕਰ ਆਪਣੀ ਝੋਲੀ 'ਚ ਦਾਣੇ ਹੈ ਤਾਂ ਫੇਰ ਹੀ ਅਗਲਾ ਵਿਰੋਧਤਾ ਕਰਦਾ ਨਾ। ਅਗਲਾ ਕਹਿੰਦਾ ਯਾਰ ਵੀ ਇਹਦੀ ਸਪੀਡ ਇੰਨੀ ਹੈ ਵਰਿੰਦਰ ਪੰਨਵਾਂ ਦੀ ਕਿ ਇਹਨੇ ਸਾਰਿਆਂ ਨੂੰ ਉਹ ਸਪੀਡ ਦੇ ਨਾਲ ਹੀ ਪਿੱਛੇ ਧੱਕ ਦੇਣਾ, ਕਿਉਂਕਿ ਇਹ ਲੋਕ ਹਮੇਸ਼ਾ ਹੀ ਸੋਚਦੇ ਨੇ ਵੀ ਵਰਿੰਦਰ ਪੰਨਵਾਂ ਜੇ ਅੱਗੇ ਲੱਗਿਆ ਵੀ ਸਾਡੀ ਪੁੱਛ ਕਦਰ ਘਟ ਜਾਣੀ ਹੈ। ਤੇ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਇੱਕ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚ ਕਾਂਗਰਸ ਦਾ ਨਾਂ ਲੈ ਕੇ ਵੀ ਆਪਾਂ ਵਿਚਾਰ ਵਟਾਂਦਰਾ ਕਰਨਾ ਹੈ ਵੀ ਚੋਣਾਂ ਸੰਬੰਧੀ, ਵੀ ਉਹਦੇ ਕਰਕੇ ਉਹਨਾਂ ਨੇ ਇਕੱਠ ਕਰ ਲਿਆ। ਪਰ ਜਦੋਂ ਇਕੱਠ ਕੀਤਾ, ਇਕੱਠ ਦੇ ਵਿੱਚ ਕਿਸੇ ਵੀ ਵਰਕਰ ਨੂੰ ਇਹ ਗੱਲ ਦਾ ਨਹੀਂ ਪਤਾ ਸੀ ਕਿ ਉੱਥੇ ਵਰਿੰਦਰ ਪੰਨਵਾਂ ਦੀ ਵਿਰੋਧਤਾ ਕਰਨੀ ਹੈ। ਜਿਵੇਂ ਕਰਮਜੀਤ ਸਰਪੰਚ ਹੈ ਫੱਗੋਲਾ, ਮੇਰੇ ਬੇਟੇ ਦੀ ਵਿਰੋਧਤਾ ਕੀਤਾ ਜਿਹਨੇ ਗੋਲੀ ਚਲਾਤੀ, ਐਂ ਕਰਤਾ ਵਾਹ ਕਰਤਾ। ਨੂੰ ਹਲਕਾ ਸਮਾ ਤੋਂ ਦੇਖ ਲਓ, ਉਹ ਅੱਜ ਵੀ ਅਸੀਂ ਦਾਅਵਾ ਕਰਦੇ ਹਾਂ, ਘਾਬਦੀਆ ਜੀ ਹੋ ਗਏ, ਵੀ ਇਹਨਾਂ ਲੋਕਾਂ ਨੇ ਮੇਰੀ ਵਿਰੋਧਤਾ ਕੀਤੀ ਉਸ ਇਕੱਠ ਦੇ ਵਿੱਚ। ਜਿਹੜੇ ਲੋਕਾਂ ਦੇ ਆਪਦੇ ਬੂਥ ਤੋਂ ਹੀ ਬੰਦਾ ਹਾਰ ਗਿਆ, ਉਹ ਬਲਾਕ ਲੈਵਲ ਤੇ ਜਾਂ ਦੂਜੇ ਪਿੰਡਾਂ ਦੇ ਵਿੱਚ ਕੀ ਸੁਆਹ ਕੰਮ ਕਰੂਗਾ ਜੀ? ਘਰੇ ਸੁੱਤੇ ਪਏ, ਚੋਣਾਂ ਤਿੰਨ ਚਾਰ ਦਿਨ ਰਹਿੰਦੇ ਨੇ VOTING ਹੋਣ 'ਚ, ਪਰ ਉਹ ਕਹਿੰਦੇ ਜੀ ਇਹਦਾ ਜਿੱਤੂਗਾ ਤਾਂ ਸਿਮਰਨਜੀਤ ਮਾਨ ਜੀ। ਜਦੋਂ ਵਰਕਰ ਇੱਕ ਲੀਡਰ ਕਹਾਉਂਦਾ, ਜਿਹੜਾ ਬੰਦਾ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੋਵੇ, ਉਹ ਇਹ ਗੱਲਾਂ ਕਰਦਾ ਹੋਵੇ, ਫਿਰ ਉੱਥੇ ਤੁਸੀਂ ਸੁੱਖ ਭਾਲਦੇ ਹੋ ਇਹੋ ਜਿਹੇ ਲੋਕਾਂ ਤੋਂ? ਤੁਸੀਂ ਪਾਰਟੀ ਲਈ ਕੰਮ ਕਰਦੇ, ਦੇਖੋ ਜਿੱਤ ਹਾਰ ਲੋਕਾਂ ਦੇ ਹੱਥ ਹੈ, ਹੈ ਨਾ ਜੀ। ਜੇ ਘਰੇ ਬੈਠ ਕੇ ਆਪਾਂ ਇਹ ਗੱਲ ਕਰ ਦਾਂਗੇ, ਡੀਮੋਰਲੇਜ ਕਰਦੇ ਹਾਂ, ਦੂਜੇ ਵਰਕਰ ਨੂੰ ਕਰਦੇ ਹਾਂ, ਲੀਡਰ ਨੂੰ ਕਰਦੇ ਹਾਂ, ਤਾਂ ਉਸ ਤੋਂ ਘਟੀਆ ਤੇ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਮੈਂ ਦੇਖੋ ਮੇਰੇ ਪਿੰਡੋਂ ਗੱਲ ਕਰਦੇ ਸੀ ਨਾ ਉਹ ਵੀ ਵਰਿੰਦਰ ਪੰਨਵਾਂ ਜਾਂ ਆਪਦੇ ਸਮਾ ਦੋ ਪਿੰਡ ਜੀ, ਉਹਨਾਂ ਪਿੰਡਾਂ 'ਚ ਵੋਟ ਵਧਾ ਕੇ ਦਿਖਾਵੇ। ਉਹ ਯਾਰ ਮੇਰੇ ਤਾਂ ਪੰਨਵਾਂ ਤੋਂ ਵੋਟ ਵਧੀ ਹੈ, ਤਿਹੱਤਰ ਵੋਟਾਂ ਪਲੱਸ ਹੋਈਆਂ ਨੇ। ਫਤਿਹਗੜ੍ਹ ਭਾਦਸੋਂ ਚਲੇ ਜਾਓ, ਪੰਦਰਾਂ ਵੋਟਾਂ ਪਲੱਸ ਹੋਈਆਂ ਨੇ। ਤੁਸੀਂ ਜੋਲੀਆਂ ਚਲੇ ਜਾਓ, ਉੱਥੇ ਮੇਰਾ ਖਿਆਲ ਸੱਤਰ ਅੱਸੀ ਵੋਟਾਂ ਪਲੱਸ ਹੋਈਆਂ ਨੇ। ਵੀ ਯਾਰ ਸਾਡੇ ਤਾਂ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਵੀ ਵੋਟਾਂ ਪਲੱਸ ਹੋਈਆਂ ਨੇ। ਵੀ ਭਰਾਵੋ ਤੁਹਾਡਾ ਆਪਦਾ ਬੂਥ ਹਾਰ ਗਿਆ। ਦੇਖੋ ਜੀ, ਜੇ ਆਪਾਂ ਗੱਲ ਕਰੀਏ ਇਕੱਲੇ ਸੰਗਰੂਰ ਦੀ, ਫਿਰ ਤਾਂ ਅਸੀਂ ਮੰਨਦੇ ਹਾਂ ਕਿ ਲੋਕਾਂ ਨੇ ਜੋ ਫਤਵਾ ਦਿੱਤਾ ਹੈ ਸਿਰ ਮੱਥੇ ਪ੍ਰਵਾਨ ਹੈ। ਪਰ ਉਹਦੇ ਵਿੱਚ ਇਹ ਹੈ ਕਿ ਵੀ ਜਿਹੜਾ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਦੇ ਲੋਕਾਂ ਨੇ ਹਰਾਇਆ, ਪਰ ਉਹ ਦੇਖੋ ਜਿਵੇਂ ਆਪਾਂ ਕਹਿੰਦੇ ਵੀ ਕਰ ਕਰ ਵੇਲਾ ਯਾ ਚੰਦਰੀਏ ਰੋਵੇਂਗੀ, ਉਹ ਗੱਲ ਆ ਗਈ ਜੀ ਵੀ ਇਹ ਵੇਲਾ ਕਰ ਕਰ ਕੇ ਰੋਇਆ ਕਰਨਗੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵਰਗਾ ਲੀਡਰ ਕਰਮਾਂ ਵਾਲਿਆਂ ਨੂੰ ਮਿਲਦਾ।
ਵੀ ਸੁਖਪਾਲ ਸਿੰਘ ਖਹਿਰਾ ਨੂੰ ਜੇਕਰ ਆਪਾਂ ਜਿਤਾ ਕੇ ਭੇਜਦੇ ਨਾ, ਤਾਂ ਉਹ ਸਰਕਾਰ ਦੇ ਨੱਕ 'ਚ ਵੀ ਦਮ ਕਰਦਾ ਅਤੇ ਲੋਕਾਂ ਦੇ ਹਰ ਮੁੱਦੇ ਨੂੰ ਚੁੱਕ ਕੇ ਮੋਦੀ ਸਰਕਾਰ ਦੇ ਨੱਕ 'ਚ ਵੀ ਦਮ ਕਰਦਾ।
ਬਿਲਕੁਲ।
ਪਰ ਮੈਂ ਇਹ ਸਮਝਦਾ ਵੀ ਚਲੋ ਠੀਕ ਹੈ, ਲੋਕਾਂ ਦਾ ਫਤਵਾ ਸਿਰ ਮੱਥੇ ਹੈ, ਸਾਡੇ ਭਰਾ ਨੇ ਜਿਨ੍ਹਾਂ ਨੇ ਵੀ ਚਲੋ ਜੋ ਸੋਚਿਆ ਆਪਦੇ ਹਿੱਤ 'ਚ ਹੀ ਸੋਚਿਆ। ਪਰ ਮੈਂ ਇਹ ਸਮਝਦਾ ਕਿ ਵੀ ਜੋ ਦੇਖੋ, ਮੈਂ ਦਿਲੋਂ ਸਮਝਦਾ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਹਰਾ ਕੇ ਬਹੁਤ ਵੱਡਾ ਗਲਤ ਕੰਮ ਕੀਤਾ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਨਹੀਂ ਹਰਾਉਣਾ ਚਾਹੀਦਾ ਸੀ। ਉਹ ਪੂਰੇ ਪੰਜਾਬ ਦਾ ਪੁੱਤ ਹੈ ਅਤੇ ਪੂਰੇ ਹਿੰਦੁਸਤਾਨ ਲੈਵਲ 'ਤੇ ਉਹ ਕੰਮ ਕਰਦਾ ਹੈ, ਹਰ ਇੱਕ ਗਰੀਬ ਵਪਾਰੀ ਦੁੱਖ ਅਤੇ ਸੁੱਖ ਦੇ ਵਿੱਚ ਕੰਮ ਆਉਂਦਾ ਹੈ, ਖੜ੍ਹਨ ਵਾਲਾ ਇਨਸਾਨ ਹੈ, ਕਿਉਂਕਿ ਬਹੁਤ ਥੋੜ੍ਹੇ ਲੀਡਰ ਹੁੰਦੇ ਨੇ ਜਿਹੜੇ ਕਿ ਲੋਕਾਂ ਨਾਲ ਖੜ੍ਹਦੇ ਨੇ। ਉਹ ਖੜ੍ਹਨ ਵਾਲੇ ਲੀਡਰਾਂ ਦੇ ਵਿੱਚੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਇਹੋ ਜਿਹਾ ਲੀਡਰ ਹੈ ਕਿ ਉਹਦੇ ਵਰਗਾ ਲੀਡਰ ਬਣਨਾ ਬਹੁਤ ਮੁਸ਼ਕਿਲ ਹੈ। ਮੈਂ ਇਹ ਕਹਿਣਾ ਵੀ ਉਹਨੂੰ ਜਿਤਾਉਣਾ ਸੀ, ਜਿਤਾ ਕੇ ਤੁਸੀਂ ਫੇਰ ਦੇਖਦੇ ਯਾਰ ਵੀ ਫੇਰ ਪਤਾ ਲੱਗਦਾ ਲੋਕਾਂ ਨੂੰ ਯਾਰ ਇਹੋ ਜਿਹਾ ਲੀਡਰ ਭੈਣ ਚੋ ਇਹ ਤਾਂ ਆਪਾਂ ਜੇ ਇਹਨੂੰ ਹਰਾ ਦਿੰਦੇ ਤਾਂ ਬੜਾ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ, ਇਹਨਾਂ ਨਜ਼ਾਰੇ ਲਿਆਤੇ, ਕਿਉਂਕਿ ਇਹੋ ਜਿਹਾ ਲੀਡਰ ਬਣਨਾ ਬਹੁਤ ਮੁਸ਼ਕਿਲ ਹੈ। ਸੁਖਪਾਲ ਸਿੰਘ ਖਹਿਰਾ ਗ੍ਰੇਟ ਮਹਾਨ ਲੀਡਰ ਹੈ। ਮੈਂ ਸਮਝਦਾ ਕਿ ਵੀ ਸਾਨੂੰ ਬਹੁਤ ਦੁੱਖ ਹੋਇਆ ਵੀ ਇਹੋ ਜਿਹਾ ਲੀਡਰ ਦਾ ਜਿਹੜਾ ਹਾਰਨ ਦਾ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਉਨਾ ਦੁੱਖ ਨਹੀਂ ਹੋਇਆ ਜਿੰਨਾ ਦੁੱਖ ਸਾਨੂੰ ਲੋਕਾਂ ਨੂੰ ਹੋਇਆ ਕਿ ਖਹਿਰਾ ਵਰਗਾ ਲੀਡਰ ਮਿਲਣਾ ਬਹੁਤ ਮੁਸ਼ਕਿਲ ਹੈ, ਕਰਮਾਂ ਵਾਲਿਆਂ ਨੂੰ ਮਿਲਦਾ।
ਕਾਰਨ ਕੀ ਲੱਗਦੇ ਨੇ, ਕਿਉਂ ਹਾਰੇ ਸੁਖਪਾਲ ਸਿੰਘ ਖਹਿਰਾ?
ਦੇਖੋ ਕਾਰਨ ਕੀ ਹੈ ਜੀ, ਕਾਰਨ ਕੁਛ ਤਾਂ ਸਾਡੇ ਜਿਹੜੇ ਚਾਰ ਪੰਜ ਹਲਕੇ ਉਹ ਬਗੈਰ ਸਾਡੀ ਲੀਡਰਸ਼ਿਪ ਤੋਂ ਨੇ, ਹਲਕਾ ਇੰਚਾਰਜ ਉੱਥੇ ਹੈ ਨਹੀਂ ਗੇ।
ਹਲਕਾ ਇੰਚਾਰਜ ਹੈ ਜੀ।
ਠੀਕ ਹੈ, ਕਈ ਸਾਡੇ ਜਿਹੜੇ ਹਲਕਾ ਇੰਚਾਰਜ ਹੈਗੇ ਆ ਜਾਂ ਸਾਬਕਾ ਐਮ ਐਲ ਏ ਮੰਤਰੀ ਹੈਗੇ, ਬੀਬੀ ਭੱਠਲ ਜੀ ਹੈਗੇ ਆ, ਇਹਨਾਂ ਨੇ ਬਹੁਤ ਜ਼ੋਰ ਸ਼ੋਰ ਨਾਲ ਕੰਮ ਵੀ ਕੀਤਾ। ਪਰ ਪਰ ਮੈਂ ਇਹ ਸਮਝਦਾ ਕਿ ਸਰਕਾਰ ਨੇ ਪੂਰਾ ਜੰਤਰ ਮੰਤਰ ਲਾ ਕੇ ਪੂਰਾ ਲੋਕਾਂ ਨੂੰ ਇਹ ਸਮਝ ਲਓ ਵੀ ਇਕੱਲੇ ਇਕੱਲੇ ਬੰਦੇ ਨੂੰ ਟੱਚ ਕਰਕੇ ਉਹਨਾਂ ਨੇ ਭਰਮਾ ਕੇ ਵੋਟਾਂ ਲਈਆਂ ਨੇ ਵੀ ਕੋਈ ਗੱਲ ਨਹੀਂ, ਜੇ ਜਿੱਤ ਗਏ ਤਾਂ ਅਸੀਂ ਵਧਾਈ ਦਿੰਦੇ ਹਾਂ ਉਹਨਾਂ ਨੂੰ ਵੀ। ਪਰ ਜਿਹੜਾ ਦੁੱਖ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਉਹ ਸਾਨੂੰ ਪ੍ਰੋਪਰ ਦੁੱਖ ਹੈ ਵੀ ਇਹੋ ਜਿਹਾ ਲੀਡਰ ਮਿਲਣਾ ਬਹੁਤ ਮੁਸ਼ਕਿਲ ਹੈ। ਸੰਗਰੂਰ ਦੇ ਲੋਕਾਂ ਨੇ ਇਹ ਭਾਰੀ ਗਲਤੀ ਵੀ ਕੀਤੀ ਹੈ।
ਬਿਲਕੁਲ, ਤੁਸੀਂ ਪੂਰੇ ਸ਼ਾਂਤ ਸੀ। ਉਸ ਤੋਂ ਬਾਅਦ ਜਦੋਂ ਸੁਖਪਾਲ ਸਿੰਘ ਖਹਿਰਾ ਕੈਂਡੀਡੇਟ ਐਲਾਨੇ ਗਏ ਤਾਂ ਤੁਸੀਂ ਆਏ, ਪਰ ਵਿਰੋਧਤਾ ਕਰੀ ਤੁਹਾਡੀ ਬਲਾਕ ਲੋਬੀ ਨੇ। ਕਿਵੇਂ ਦੇ?
ਦੇਖੋ, ਬਲਾਕ ਲੋਬੀ ਨੇ ਜਿਹੜੀ ਵਿਰੋਧਤਾ ਕੀਤੀ ਹੈ ਜੀ, ਮੈਂ ਸਮਝਦਾ ਵੀ ਇਹ ਜਿਹੜੇ ਲੋਕ ਨੇ ਨਾ, ਵਿਰੋਧਤਾ ਉਸ ਬੰਦੇ ਦੀ ਹੁੰਦੀ ਹੈ ਜਿਹਦੇ ਵਿੱਚ ਕੁਝ ਦਿਖਦਾ ਹੁੰਦਾ ਹੈ, ਹਨਾ। ਜੇ ਘਰੇ ਬੈਠੇ ਦੀ ਕੌਣ ਵਿਰੋਧਤਾ ਕਰੂਗਾ? ਜੇਕਰ ਆਪਣੀ ਝੋਲੀ 'ਚ ਦਾਣੇ ਹੈ ਤਾਂ ਫੇਰ ਹੀ ਅਗਲਾ ਵਿਰੋਧਤਾ ਕਰਦਾ ਨਾ। ਅਗਲਾ ਕਹਿੰਦਾ ਯਾਰ ਵੀ ਇਹਦੀ ਸਪੀਡ ਇੰਨੀ ਹੈ ਵਰਿੰਦਰ ਪੰਨਵਾਂ ਦੀ ਕਿ ਇਹਨੇ ਸਾਰਿਆਂ ਨੂੰ ਉਹ ਸਪੀਡ ਦੇ ਨਾਲ ਹੀ ਪਿੱਛੇ ਧੱਕ ਦੇਣਾ, ਕਿਉਂਕਿ ਇਹ ਲੋਕ ਹਮੇਸ਼ਾ ਹੀ ਸੋਚਦੇ ਨੇ ਵੀ ਵਰਿੰਦਰ ਪੰਨਵਾਂ ਜੇ ਅੱਗੇ ਲੱਗਿਆ ਵੀ ਸਾਡੀ ਪੁੱਛ ਕਦਰ ਘੱਟ ਜਾਣੀ ਹੈ। ਅਤੇ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਇੱਕ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚ ਕਾਂਗਰਸ ਦਾ ਨਾਂ ਲੈ ਕੇ ਵੀ ਆਪਾਂ ਵਿਚਾਰ ਵਟਾਂਦਰਾ ਕਰਨਾ ਹੈ ਵੀ ਚੋਣਾਂ ਸੰਬੰਧੀ, ਵੀ ਉਹਦੇ ਕਰਕੇ ਉਹਨਾਂ ਨੇ ਇਕੱਠ ਕਰ ਲਿਆ। ਪਰ ਜਦੋਂ ਇਕੱਠ ਕੀਤਾ, ਇਕੱਠ ਦੇ ਵਿੱਚ ਕਿਸੇ ਵੀ ਵਰਕਰ ਨੂੰ ਇਹ ਗੱਲ ਦਾ ਨਹੀਂ ਪਤਾ ਸੀ ਕਿ ਉੱਥੇ ਵਰਿੰਦਰ ਪੰਨਵਾਂ ਦੀ ਵਿਰੋਧਤਾ ਕਰਨੀ ਹੈ। ਉੱਥੇ ਸਿਰਫ ਨਾ ਮਾਤਰ ਲੋਕ ਨੇ ਜਿਹੜੇ ਇੱਕ ਦੋ ਬੰਦੇ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਕਰਮਜੀਤ ਸਰਪੰਚ ਹੈ ਫੱਗੂਵਾਲਾ, ਮੇਰੇ ਬੇਟੇ ਦੀ ਵਿਰੋਧਤਾ ਕੀਤਾ ਜਿਹਨੇ ਗੋਲੀ ਚਲਾਤੀ, ਐਂ ਕਰਤਾ ਵਾਹ ਕਰਤਾ ਹੈ ਜੀ। ਅਤੇ ਉਹ ਵਰਿੰਦਰ ਪੰਨਵਾਂ ਨੂੰ ਹਲਕਾ ਸਮਾ ਦਿਓ, ਦੇਖ ਲਓ। ਉਹ ਅੱਜ ਵੀ ਅਸੀਂ ਦਾਅਵਾ ਕਰਦੇ ਹਾਂ, ਘਾਬਦੀਆ ਜੀ ਹੋ ਗਏ, ਵੀ ਇਹਨਾਂ ਲੋਕਾਂ ਨੇ ਮੇਰੀ ਵਿਰੋਧਤਾ ਕੀਤੀ ਉਸ ਇਕੱਠ ਦੇ ਵਿੱਚ। ਪਾਰਟੀ ਦੇ ਕੰਮਾਂ ਬਾਰੇ ਨਹੀਂ ਗੱਲ ਕੀਤੀ ਵੀ ਆਪਾਂ ਕਿਵੇਂ ਚੋਣ ਲੜਨੀ ਹੈ, ਉਹ ਗੱਲ ਨਹੀਂ ਕੀਤੀ, ਸਿਰਫ ਉਹ ਮੇਰੀ ਵਿਰੋਧਤਾ ਕੀਤੀ। ਅਤੇ ਉਹ ਵਿਰੋਧਤਾ ਦੇ ਵਿੱਚ ਤੁਸੀਂ ਦੇਖਿਓ ਵੀ ਉਹਨਾਂ ਦੇ ਆਪਦੇ ਬੂਥ ਮੈਂ ਹੈਰਾਨ ਮੰਨਦਾ ਵੀ ਜਿਹੜੇ ਲੋਕਾਂ ਦੇ ਆਪਦੇ ਬੂਥ ਤੋਂ ਹੀ ਬੰਦਾ ਹਾਰ ਗਿਆ, ਉਹ ਬਲਾਕ ਲੈਵਲ ਤੇ ਜਾਂ ਦੂਜੇ ਪਿੰਡਾਂ ਦੇ ਵਿੱਚ ਕੀ ਸੁਆਹ ਕੰਮ ਕਰੂਗਾ ਜੀ? ਠੀਕ ਹੈ, ਬਲਵਿੰਦਰ ਘਾਬਦੀਆ ਜੀ ਤਾਂ ਦੇਖੋ ਸਾਡੇ ਉਹ ਸੁਖਪਾਲ ਖਹਿਰਾ ਜੀ ਦੇ ਨਜ਼ਦੀਕੀ ਹਰਪ੍ਰੀਤ ਬਾਜਵਾ ਜੀ ਤੇ ਰਾਮ ਸਰਪੰਚ ਜੀ ਉੱਥੇ ਗਏ ਹੈਂ, ਘਰੇ ਸੁੱਤੇ ਪਏ, ਚੋਣਾਂ ਤਿੰਨ ਚਾਰ ਦਿਨ ਰਹਿੰਦੇ ਨੇ ਵੋਟਿੰਗ ਹੋਣ 'ਚ, ਪਰ ਉਹ ਕਹਿੰਦੇ ਜੀ ਇਹਦਾ ਜਿੱਤੂਗਾ ਤਾਂ ਸਿਮਰਨਜੀਤ ਮਾਨ ਜੀ। ਜਦੋਂ ਵਰਕਰ ਇੱਕ ਲੀਡਰ ਕਹਾਉਂਦਾ, ਜਿਹੜਾ ਬੰਦਾ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੋਵੇ, ਉਹ ਇਹ ਗੱਲਾਂ ਕਰਦਾ ਹੋਵੇ, ਫਿਰ ਉੱਥੇ ਤੁਸੀਂ ਸੁੱਖ ਭਾਲਦੇ ਹੋ ਇਹੋ ਜਿਹੇ ਲੋਕਾਂ ਤੋਂ? ਵੀ ਜਦੋਂ ਕਹਿੰਦੇ ਜੀ ਨਹੀਂ ਜੀ ਐ ਜੀ ਤਾਂ ਪਏ ਆ ਜੀ, ਉਹਨਾਂ ਨੂੰ ਦੇਖ ਲਿਆ ਵੀ ਭਾਈ ਸਿਮਰਨਜੀਤ ਮਾਨ ਤਾਂ ਜਿੱਤਿਆ ਨਹੀਂ, ਫਿਰ ਤੁਸੀਂ ਪਾਰਟੀ ਲਈ ਕੰਮ ਕਰਦੇ। ਦੇਖੋ, ਜਿੱਤ ਹਾਰ ਲੋਕਾਂ ਦੇ ਹੱਥ ਹੈ, ਹੈ ਨਾ ਜੀ? ਜੇ ਘਰੇ ਬੈਠ ਕੇ ਆਪਾਂ ਇਹ ਗੱਲ ਕਰ ਦਾਂਗੇ, ਡੀਮੋਰਲੇਜ ਕਰਦੇ ਹਾਂ, ਦੂਜੇ ਵਰਕਰ ਨੂੰ ਕਰਦੇ ਹਾਂ, ਲੀਡਰ ਨੂੰ ਕਰਦੇ ਹਾਂ, ਤਾਂ ਉਸ ਤੋਂ ਘਟੀਆ ਤੇ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਮੈਂ ਇਹ ਦਾਅਵੇ ਨਾਲ ਕਹਿਣਾ ਵੀ ਜਿਹੜੇ ਵਰਕਰ ਜੋਸ਼ ਦੇ ਨਾਲ ਲੜਦੇ ਨੇ ਤੇ ਹਮੇਸ਼ਾ ਉਹ ਪਾਰਟੀ ਦੀ ਚੜ੍ਹਦੀ ਕਲਾ ਵੀ ਰੱਖਦੇ ਨੇ। ਮੈਂ ਤੁਸੀਂ ਦੇਖੋ ਮੇਰੇ ਪਿੰਡੋਂ ਗੱਲ ਕਰਦੇ ਸੀ ਨਾ ਉਹ ਵੀ ਵਰਿੰਦਰ ਪੰਨਵਾਂ ਜਾਂ ਆਪਦੇ ਸਮਾ ਦੋ ਪਿੰਡ ਜੀ, ਉਹਨਾਂ ਪਿੰਡਾਂ 'ਚ ਵੋਟ ਵਧਾ ਕੇ ਦਿਖਾਵੇ। ਉਹ ਯਾਰ ਮੇਰੇ ਤਾਂ ਪੰਨਵਾਂ ਤੋਂ ਵੋਟ ਵਧੀ ਹੈ, ਤਿਹੱਤਰ ਵੋਟਾਂ ਪਲੱਸ ਹੋਈਆਂ ਨੇ। ਫਤਿਹਗੜ੍ਹ ਭਾਦਸੋਂ ਚਲੇ ਜਾਓ, ਪੰਦਰਾਂ ਵੋਟਾਂ ਪਲੱਸ ਹੋਈਆਂ ਨੇ। ਤੁਸੀਂ ਜੋਲੀਆਂ ਚਲੇ ਜਾਓ, ਉੱਥੇ ਮੇਰਾ ਖਿਆਲ ਸੱਤਰ ਅੱਸੀ ਵੋਟਾਂ ਪਲੱਸ ਹੋਈਆਂ ਨੇ। ਵੀ ਯਾਰ ਸਾਡੇ ਤਾਂ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਵੀ ਵੋਟਾਂ ਪਲੱਸ ਹੋਈਆਂ ਨੇ। ਵੀ ਭਰਾਵੋ, ਤੁਹਾਡਾ ਆਪਦਾ ਬੂਥ ਹਾਰ ਗਿਆ, ਤੁਸੀਂ ਆਪਦੇ ਬੂਥ ਦੀ ਗੱਲ ਕਰੋ, ਤੁਸੀਂ ਆਪਦਾ ਇਕੱਲਾ ਬੂਥ ਹੀ ਸਾਂਭ ਲੈਂਦੇ, ਬਲਾਕ ਲੈਵਲ ਤੇ ਕੰਮ ਨਾ ਕਰਦੇ, ਤੁਸੀਂ ਵਿਰੋਧਤਾ ਕਰਦੇ ਹੋ ਵਰਕਰਾਂ ਦੀ। ਦੇਖੋ, ਮੈਂ ਇਹ ਸਮਝਦਾ ਮੇਰਾ ਕਿਸੇ ਨਾਲ ਵੀ ਸਪੋਜ਼ ਕਰੋ ਡਿਸਪਿਊਟ ਹੋਵੇ, ਪਰ ਜਦੋਂ ਪਾਰਟੀ ਦੀ ਗੱਲ ਆ ਜਾਂਦੀ ਹੈ, ਮੈਂ ਆਪਦਾ ਡਿਸਪਿਊਟ ਸ਼ੋਅ ਨਹੀਂ ਕਰਦਾ, ਮੈਂ ਸਿਰਫ ਉੱਥੇ ਕੰਮ ਕਰਦਾ। ਮੈਂ ਮੇਰਾ ਪਰਿਵਾਰ ਕੰਮ ਕਰਦਾ ਹੈ, ਮੇਰੀ ਘਰਵਾਲੀ ਵੀ ਕੰਮ ਕਰਦੀ ਹੈ, ਲੋਕਾਂ ਦੀ ਸੇਵਾ ਕਰਦੀ ਹੈ, ਅਤੇ ਮੇਰਾ ਬੇਟਾ ਵੀ ਯੂਥ ਦੇ ਵਿੱਚ ਕੰਮ ਕਰਦਾ ਹੈ, ਅਤੇ ਮੈਂ ਵੀ, ਅਸੀਂ ਤਾਂ ਸਾਰਾ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ ਸਾਰੇ ਹੀ ਕਾਂਗਰਸ ਦੇ ਵਿੱਚ ਲੱਗੇ ਹੋਏ ਹਾਂ। ਸਾਡੇ ਤਾਂ ਮੇਰੇ ਸਹੁਰੇ ਨੇ ਸਹਿਣਾ ਭਦੌੜ, ਉਹ ਵੀ ਕਾਂਗਰਸ ਨਾਲ ਲੱਗੇ ਹੋਏ ਆ। ਮੇਰੀਆਂ ਸਿਸਟਰਾਂ ਨਦਾਮਪੁਰ ਨੇ, ਉਹ ਵੀ ਕਾਂਗਰਸ 'ਚ ਲੱਗੇ ਹੋਈਆਂ ਨੇ। ਵੀ ਹਰ ਸਾਡਾ ਬੱਚਾ, ਹਰ ਰਿਸ਼ਤੇਦਾਰ, ਭੈਣ ਭਰਾ, ਅਸੀਂ ਸਾਰੇ ਕਾਂਗਰਸ ਨਾਲ ਜੁੜੇ ਹੋਏ ਨੇ। ਬਹੁਤੇ ਤੁਸੀਂ ਦੇਖਿਆ ਨਹੀਂ ਵੀ ਜਿਹੜੇ ਬਲਾਕ ਦੇ ਲੀਡਰ ਹੁੰਦੇ ਨੇ ਜਾਂ ਪਿੰਡਾਂ ਦੇ ਲੀਡਰ ਹੁੰਦੇ ਨੇ, ਇੱਕ ਭਾਈ ਨੂੰ ਤਾਂ ਆਮ ਆਦਮੀ ਪਾਰਟੀ 'ਚ ਵਾੜਤਾ, ਇੱਕ ਨੂੰ ਅਕਾਲੀ ਦਲ 'ਚ ਵਾੜਤਾ, ਇੱਕ ਨੂੰ ਬੀਜੇਪੀ 'ਚ ਵਾੜਤਾ ਹੈ ਜੀ। ਲੋਕ ਇਹੋ ਜਿਹਾ ਕੁਛ ਕਰਦੇ ਆ, ਪਰ ਯਾਰ ਅਸੀਂ ਤਾਂ ਕਦੇ ਇਹੋ ਜਿਹਾ ਕੁਛ ਕੀਤਾ ਹੀ ਨਹੀਂ। ਜੇਕਰ ਅਸੀਂ ਆਵਾਜ਼ ਬੁਲੰਦ ਕਾਂਗਰਸ ਦੀ ਨਹੀਂ ਰੱਖੀ ਹੁੰਦਾ ਤਾਂ ਵਰਿੰਦਰ ਪੰਨਵਾਂ ਦਾ ਨਾਂ ਨਹੀਂ ਹੋਣਾ ਸੀ। ਅੱਜ ਜੇਕਰ ਗੱਲ ਚੱਲਦੀ ਹੈ ਤਾਂ ਸਾਡੀ ਤਾਂਹੀਓ ਗੱਲ ਚੱਲਦੀ ਹੈ ਜੇਕਰ ਅਸੀਂ ਪਾਰਟੀ ਦੇ ਸੱਚੇ ਤੇ ਸੁੱਚੇ ਸਿਪਾਹੀ ਹਾਂ, ਅਸੀਂ ਲੀਡਰਾਂ ਦੇ ਸੰਪਰਕ 'ਚ ਵੀ ਹਾਂ। ਠੀਕ ਹੈ, ਇਹ ਲੋਕ ਨੇ ਜਿਹੜੇ ਵਿਰੋਧਤਾ ਕਰੀ ਜਾਣ, ਸਾਨੂੰ ਉਹ ਗੱਲ ਦਾ ਕੋਈ ਫਰਕ ਨਹੀਂ ਪੈਂਦਾ, ਪਰ ਮੈਂ ਇਹਨਾਂ ਨੂੰ ਫਿਟਲਾਣ ਤੇ ਜ਼ਰੂਰ ਦਿੰਦਾ ਇਸ ਗੱਲ ਦੀ ਵੀ ਯਾਰ ਤੁਸੀਂ ਆਪਦਾ ਬੂਥ ਹਾਰ ਗਏ, ਤੁਸੀਂ ਬੋਲਣ ਜੋਗੇ ਕੀ ਹੋ? ਕੀ ਕਿਸੇ ਦੀ ਵਿਰੋਧਤਾ ਕਰ ਸਕਦੇ ਹੋ? ਤੁਸੀਂ ਆਪਦੇ ਗਰੇਵਾਂ 'ਚ ਝਾਕੋ ਯਾਰ, ਤੁਸੀਂ ਆਪਦਾ ਦੇਖੋ। ਪਰ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਵੀ ਚੱਲ ਜਿਹੜੀਆਂ ਗੱਲਾਂ ਹੋ ਗਈਆਂ ਕੋਈ ਗੱਲ ਨਹੀਂ, ਅੱਗੇ ਵਾਸਤੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਅੱਗੇ ਵਿਧਾਨ ਸਭਾ ਚੋਣਾਂ ਆਉਣਗੀਆਂ ਦੋ ਸਾਲ ਨੂੰ, ਤੁਸੀਂ ਦੇਖੋਗੇ ਇਸ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਉਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਤਕੜੇ ਹੋ ਕੇ ਬੂਥ ਲੈਵਲ ਤੇ ਆਪਾਂ ਕੰਮ ਕਰੀਏ ਤੇ ਕਾਂਗਰਸ ਪਾਰਟੀ ਨੂੰ ਚੜ੍ਹਦੀ ਕਲਾ 'ਚ ਰੱਖੀਏ।
ਤੁਹਾਨੂੰ ਕੀ ਲੱਗਦਾ, ਤੁਹਾਡਾ ਗੈਪ ਜਿਹਾ ਪੈ ਗਿਆ ਸੀ, ਵਿਜੇਂਦਰ ਸਿੰਗਲਾ ਦੇ ਨਜ਼ਦੀਕੀ ਸੀ ਤੁਸੀਂ, ਫਰਕ ਜਿਹਾ ਪਿਆ, ਕੀ ਕੀ ਕਾਰਨ?
ਨਹੀਂ ਦੇਖੋ ਵਿਜੇਂਦਰ ਨਹੀਂ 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 ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜੇ ਵਿਜੇਂਦਰ ਸਿੰਗਲਾ ਨੇ ਕੰਮ ਬਹੁਤ ਕੀਤੇ ਹੈ, ਕੋਈ ਕਮੀ ਨਹੀਂ ਛੱਡੀ, ਕੋਈ ਬੰਦਾ ਇਹ ਗੱਲ ਨਹੀਂ ਕਹਿੰਦਾ ਵੀ ਕੰਮ ਨਹੀਂ ਕੀਤੇ, ਪਰ ਵਿਜੇਂਦਰ ਸਿੰਗਲੇ ਜੀ ਦਾ ਕਿਤੇ ਨਾ ਕਿਤੇ ਜਿਹੜਾ ਰੋਲ ਹੈ ਉਹ ਵਰਕਰਾਂ ਪ੍ਰਤੀ ਔਰ ਲੋਕਾਂ ਪ੍ਰਤੀ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਵਧੀਆ ਨਹੀਂ ਰਿਹਾ। ਮੈਂ ਹਰ ਇੱਕ ਨੂੰ ਮਤਲਬ ਇਹ ਦਾਅਵਾ ਪੇਸ਼ ਕਰਦਾ ਹੁੰਦਾ ਵੀ ਜਦੋਂ ਸਾਡੀ ਸਰਕਾਰ ਬਣੀ ਨਾ, ਉਦੋਂ ਐਮ ਐਲ ਏ ਸਾਹਿਬ ਨੂੰ ਮੈਂ ਕਿਹਾ ਵੀ ਐਮ ਐਲ ਏ ਸਾਹਿਬ ਆਪਾਂ ਕੀ ਕਰੀਏ, ਆਪਾਂ ਨੂੰ ਕਰਨਾ ਚਾਹੀਦਾ ਜਿਹੜੇ ਸਾਡੇ ਬੱਚੇ ਦੂਰ ਦੂਰ ਕੰਮ ਕਰਦੇ ਆ, ਜਿਵੇਂ ਸਪੋਜ਼ ਕਰੋ ਸਰਕਾਰੀ ਮੁਲਾਜ਼ਮ ਨੇ, ਕੋਈ ਬਾਰਡਰਾਂ 'ਤੇ ਬੈਠਾ, ਕੋਈ ਲੁਧਿਆਣੇ ਬੈਠਾ, ਕੋਈ ਜਲੰਧਰ ਬੈਠਾ, ਵੀ ਤੁਸੀਂ ਉਹਨਾਂ ਪਰਸਨਲੀ ਫੋਨ ਕਰਕੇ ਲਿਸਟ ਲੈ ਕੇ ਪਰਸਨਲੀ ਬੁਲਾਓ ਅਤੇ ਜਿਹੜੇ ਬੱਚੇ ਦੂਰ ਬੈਠੇ ਆ ਉਹਨਾਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ।
ਜਦੋਂ ਸਿੱਖਿਆ ਮੰਤਰੀ ਸਨ ਉਹ।
ਹਾਂ, ਸਿੱਖਿਆ ਮੰਤਰੀ ਸੀ, ਪੀ ਡਬਲਯੂ ਡੀ ਮੰਤਰੀ ਸੀ, ਚਾਹੇ ਉਹ ਪੀ ਡਬਲਯੂ ਡੀ ਦੇ ਵਿੱਚ ਕੋਈ ਕੰਮ ਕਰਦਾ, ਚਾਹੇ ਉਹ ਸਿੱਖਿਆ ਮੰਤਰੀ ਦੇ ਮਾਸਟਰ ਦੇ ਤੌਰ 'ਤੇ ਕੰਮ ਕਰਦਾ, ਸਿੱਖਿਆ ਦੇ ਵਿੱਚ ਕੰਮ ਕਰਦਾ, ਵੀ ਉਹਨਾਂ ਨੂੰ ਪਰਸਨਲੀ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਆਪਣੇ ਜਿਹੜੇ ਹਲਕੇ ਦੇ ਲੋਕ ਨੇ, ਜ਼ਿਲ੍ਹੇ ਦੇ ਲੋਕ ਨੇ, ਉਹਨਾਂ ਨੂੰ ਨੇੜੇ ਤੇੜੇ ਇੱਥੇ ਲਾਇਆ ਜਾਵੇ।
ਠੀਕ ਹੈ,
ਇਹ ਮੈਂ ਉਹਨਾਂ ਨੂੰ ਸੁਝਾਅ ਦਿੱਤਾ ਸੀ, ਪਰ ਉਹ ਗੱਲਾਂ 'ਤੇ ਅਸਰ ਨਹੀਂ ਕੀਤਾ। ਪਰ ਮੈਂ ਸਮਝਦਾ ਫਿਰ ਵੀ ਵਿਜੇਂਦਰ ਸਿੰਗਲਾ ਜੀ ਨੇ ਬਹੁਤ ਜ਼ਿਆਦਾ ਕੰਮ ਕੀਤੇ ਹੈ, ਉਹਨਾਂ ਦੇ ਅਸੀਂ ਇਸ ਕੰਮ ਦੀ ਵਜ੍ਹਾ ਕਰਕੇ ਅਸੀਂ ਰਿਣੀ ਹਾਂ। ਪਰ ਅੱਗੇ ਵਾਸਤੇ ਇਹ ਗੱਲ ਅਸੀਂ ਜ਼ਰੂਰ ਕਹਾਂਗੇ ਵੀ ਜਿੱਥੇ ਵੀ ਉਹ ਚੋਣ ਲੜਨ ਤਾਂ ਯਾਰ ਵਰਕਰਾਂ ਦਾ ਜਿਹੜਾ ਹੈ ਨਾ, ਵਰਕਰਾਂ ਦਾ ਸਾਥ ਨਾ ਛੱਡਣ। ਵਰਕਰਾਂ ਤੋਂ ਬਗੈਰ ਕੋਈ ਵੀ ਬੰਦਾ ਜਿੱਤ ਨਹੀਂ ਸਕਦਾ, ਕੋਈ ਵੀ ਬੰਦਾ ਅੱਗੇ ਨਹੀਂ ਵੱਧ ਸਕਦਾ। ਵਰਕਰ ਇੱਕ ਲੀਡਰ ਦੀ, ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਵਰਕਰਾਂ ਤੋਂ ਬਗੈਰ ਤਾਂ ਆਪਾਂ ਕੁਛ ਵੀ ਨਹੀਂ। ਮੈਂ ਆਪਦਾ ਤੁਹਾਨੂੰ ਦੱਸਦਾ ਵੇਰਵਾ, ਦੋ ਹਜ਼ਾਰ ਤਿੰਨ ਦੇ ਵਿੱਚ ਪਹਿਲੀ ਦਫਾ ਮੈਂ ਸਰਪੰਚੀ ਦੀ ਚੋਣ ਲੜੀ। ਜੇ ਮੈਂ ਗੱਲ ਕਰਦਾ ਨਾ ਮੇਰੇ ਪਰਿਵਾਰ ਦੀਆਂ ਵੋਟਾਂ, ਮੇਰੇ ਪਰਿਵਾਰ ਦੀਆਂ ਵੋਟਾਂ ਸਿਰਫ ਦਸ ਨੇ। ਮੇਰੇ ਭੂਆ ਜੀ ਨੇ, ਮੇਰੇ ਆਪਦੇ ਪਰਿਵਾਰ ਦੇ, ਮੇਰਾ ਭਰਾ, ਉਹਨਾਂ ਦੀਆਂ ਵੋਟਾਂ ਦਸ ਨੇ। ਯਾਰ ਦਸ ਵੋਟਾਂ ਵਾਲਾ ਬੰਦਾ ਲਗਾਤਾਰ ਅੱਜ ਤੱਕ ਦੋ ਹਜ਼ਾਰ ਤਿੰਨ ਤੋਂ ਲੈ ਕੇ ਆ ਦੋ ਹਜ਼ਾਰ ਚੌਵੀ ਚੱਲ ਰਿਹਾ ਨਾ ਹੁਣ, ਅੱਜ ਤੱਕ ਉਹ ਸਰਪੰਚ ਜਿਹੜਾ ਲੋਕ ਉਹਨੂੰ ਬਣਾ ਰਹੇ ਨੇ, ਸਾਨੂੰ ਸਾਡੇ ਪਰਿਵਾਰ ਨੂੰ ਬਣਾ ਰਹੇ ਨੇ। ਕਦੇ ਮੇਰਾ ਮੇਰੀ ਮੈਂ ਹੁੰਦਾ, ਕਦੇ ਮੇਰੇ ਮਾਤਾ ਜੀ ਹੁੰਦੇ ਆ। ਠੀਕ ਹੈ, ਚੇਅਰਮੈਨ ਮੈਂ ਜਿੱਤਿਆ, ਦੋ ਸੰਮਤੀਆਂ ਲੜੀਆਂ, ਬੜੇ ਸ਼ਾਨਦਾਰ ਨਾਲ ਜਿੱਤੇ ਯਾਰ। ਅਸੀਂ ਅਕਾਲੀ ਦਲ ਦੇ ਰਾਜ 'ਚ ਵੀ ਸੰਮਤੀ ਜਿੱਤੀ ਬੜੇ ਤਕੜੇ ਹੋ ਕੇ। ਵੀ ਲੋਕ ਜਿਹੜੇ ਬੰਦਾ ਲੋਕਾਂ ਦੀ ਗੱਲ ਸੁਣਦਾ, ਕਦਰ ਕਰਦਾ, ਇੱਜ਼ਤ ਕਰਦਾ, ਤਾਂ ਮੈਨੂੰ ਨਹੀਂ ਲੱਗਦਾ ਵੀ ਲੋਕ ਉਹਦੀ ਪਿੱਠ ਲੱਗਣ ਦੇਣਗੇ। ਵਿਕਾਸ ਚਾਹੇ ਘੱਟ ਹੋ ਜੇ, ਪਰ ਮੈਂ ਇਹ ਹਰ ਇੱਕ ਲੀਡਰ ਨੂੰ ਕਹਿਣਾ, ਇਕੱਲੇ ਵਿਜੇਂਦਰ ਸਿੰਗਲਾ ਦੀ ਗੱਲ ਨਹੀਂ ਕਰਦਾ, ਹਰ ਇੱਕ ਲੀਡਰ ਨੂੰ, ਹਰ ਇੱਕ ਲੀਡਰ ਨੂੰ ਇਹ ਕਹਿਣਾ ਵੀ ਸਭ ਤੋਂ ਪਹਿਲਾਂ ਵਰਕਰ ਦੀ ਇੱਜ਼ਤ, ਵਰਕਰ ਹੀ ਸਿਰ ਦਾ ਤਾਜ ਨੇ, ਵਰਕਰ ਹੀ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ, ਵਰਕਰ ਹੀ ਲੀਡਰ ਨੂੰ ਅੱਗੇ ਲੈ ਕੇ ਜਾਣਗੇ। ਵੀ ਵਰਕਰਾਂ ਤੋਂ ਬਗੈਰ ਕੋਈ ਵੀ ਲੀਡਰ ਚੱਲ ਨਹੀਂ ਸਕਦਾ। ਉਹਨਾਂ ਨੇ ਪ੍ਰਚਾਰ ਕਰਨਾ, ਉਹਨਾਂ ਨੇ ਕੰਮ ਕਰਨਾ। ਲੀਡਰ ਸਾਰੇ ਕਿਤੇ ਸਾਰੇ ਘਰਾਂ 'ਚ ਨਹੀਂ ਜਾ ਸਕਦਾ, ਵਰਕਰ ਜਾਂਦੇ ਆ। ਵੀ ਵਰਕਰਾਂ ਦੀ ਇੱਜ਼ਤ ਪਹਿਲਾਂ, ਉਸ ਤੋਂ ਬਾਅਦ ਅਗਲੇ ਕੰਮ।
ਤੁਹਾਡੇ ਗਿਲੇ ਸ਼ਿਕਵੇ ਹੁਣ ਖਤਮ ਹੋਣਗੇ ਆਉਣ ਵਾਲੇ ਸਮੇਂ 'ਚ?
ਤੇ ਸਾਡੇ ਕੀ ਸਿਕਵੇ ਗਿਲੇ ਆ ਜੀ? ਪਾਰਟੀ ਪ੍ਰਤੀ ਸਾਡਾ ਕੋਈ ਸਿਕਵਾ ਗੱਲ ਠੀਕ ਹੈ, ਕੋਈ ਪਰਸਨਲੀ ਮਾੜੇ ਮੋਟੇ ਸਿਕਵੇ ਗਿਲੇ ਹੋ ਸਕਦੇ ਆ, ਪਰ ਮੈਂ ਫੇਰ ਵੀ ਇਹ ਗੱਲ ਕਹਿੰਦਾ ਵੀ ਟਿਕਟ ਜਿਹਨੂੰ ਮਰਜ਼ੀ ਮਿਲਦੀ ਹੈ ਕਾਂਗਰਸ ਦੀ, ਚਾਹੇ ਉਹ ਮੈਂਬਰ ਪਾਰਲੀਮੈਂਟ ਦੀ ਲਾ ਲਓ, ਚਾਹੇ ਉਹ ਤੁਸੀਂ ਵਿਧਾਨ ਸਭਾ ਦੀ ਲਾ ਲਓ, ਤਾਂ ਅਸੀਂ ਤਕੜੇ ਹੋ ਕੇ ਉਸ ਲੀਡਰ, ਸਾਨੂੰ ਕੋਈ ਕਹੇ ਨਾ ਕਹੇ, ਇਹ ਵੀ ਮੈਂ ਗੱਲ ਹੁਣ ਵੀ ਕਹਿਣਾ ਵੀ ਅਸੀਂ ਇਹ ਨਹੀਂ ਵੀ ਲੀਡਰ ਬੁਲਾਊਗਾ ਅਸੀਂ ਤਾਂ ਜਾਵਾਂਗੇ, ਕਹੇ ਨਾ ਕਹੇ ਅਸੀਂ ਫਿਰ ਵੀ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਹਮੇਸ਼ਾ ਉੱਚਾ ਰੱਖਾਂਗੇ।
ਫਿਊਚਰ ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਦਾ? ਹੁਣ ਸੱਤ ਸੀਟਾਂ ਆਈਆਂ ਨੇ।
ਕਾਂਗਰਸ ਦੀਆਂ ਦੇਖੋ ਹੁਣ ਸੱਤ ਸੀਟਾਂ, ਸਭ ਤੋਂ ਵੱਡੀ ਪਾਰਟੀ ਅੱਜ ਕਾਂਗਰਸ ਹੈ, ਦੇਖ ਹੀ ਰਹੇ ਹੋ ਤੁਸੀਂ।
ਜੀ
ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ 'ਚ ਕਾਂਗਰਸ ਦੀ ਸਰਕਾਰ ਬਣੇਗੀ ਤੇ ਬਹੁਤ ਵੱਡੇ ਪੱਧਰ ਦੇ ਵਿੱਚ ਬਹੁਤ ਵੱਡਾ ਬਦਲੋ ਆਊ ਬਦਲਾਅ ਆਊਗਾ ਤੇ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਏਗੀ।
ਸਾਰੇ ਆਗੂਆਂ ਨੂੰ ਕੀ ਸੁਝਾਅ ਦੇਵੋਗੇ ਤੁਹਾਡੀ ਪਾਰਟੀ ਦੇ?
ਦੇਖੋ, ਸਾਰੇ ਆਗੂਆਂ ਨੂੰ ਮੈਂ ਸੁਝਾਅ ਇਹ ਦਊਂਗਾ ਵੀ ਬੂਥ ਲੈਵਲ ਤੇ ਹਰ ਇੱਕ ਲੀਡਰ ਨੂੰ ਜਾ ਕੇ ਕੰਮ ਕਰਨਾ ਚਾਹੀਦਾ, ਹਰ ਇੱਕ ਵਰਕਰ ਨੂੰ ਟੱਚ ਕਰਨਾ ਚਾਹੀਦਾ, ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਗਿਆਰਾਂ ਗਿਆਰਾਂ ਬੰਦਿਆਂ ਦੀ ਕਮੇਟੀ ਬਣਾਉਣੀ ਚਾਹੀਦੀ ਹੈ। ਗਿਆਰਾਂ ਗਿਆਰਾਂ ਬੰਦਿਆਂ ਦੀ ਕਮੇਟੀ ਬਣਾ ਕੇ ਉਹ ਕਮੇਟੀ ਦੇ ਨਾਲ ਹਰ ਸਮੇਂ ਸੰਪਰਕ ਰੱਖਣਾ ਚਾਹੀਦਾ। ਉਹ ਜੇਕਰ ਆਪਾਂ ਕਿਸੇ ਨਾਲ ਸੰਪਰਕ ਰੱਖਾਂਗੇ ਤਾਂ ਮੈਂ ਕਹਿੰਦਾ ਵੀ ਉਹ ਲੋਕ ਡਿੱਗਣ ਨਹੀਂ ਦਿੰਦੇ। ਜਦੋਂ ਆਪਣਾ ਸੰਪਰਕ ਟੁੱਟ ਜਾਂਦਾ ਤਾਂ ਫਿਰ ਤੁਸੀਂ ਦੇਖੋ ਸਾਰਾ ਕੁਝ ਤਹਿਸ ਨਹਿਸ ਹੋ ਜਾਂਦਾ। ਵੀ ਇਸ ਕਰਕੇ ਮੈਂ ਤਾਂ ਇਹੀ ਨਸੀਹਤ ਦਊਂਗਾ ਵੀ ਹਰ ਇੱਕ ਲੀਡਰ ਹਰ ਇੱਕ ਦੇ ਦੁੱਖ ਦੇ ਸੁੱਖ ਦੇ ਵਿੱਚ ਜਾਵੇ, ਠੀਕ ਹੈ ਜੀ। ਹਰ ਇੱਕ ਪਿੰਡ ਦੇ ਵਿੱਚ ਬੂਥ ਲੈਵਲ ਤੇ, ਸ਼ਹਿਰਾਂ ਦੇ ਵਿੱਚ ਬੂਥ ਲੈਵਲ ਤੇ ਇੱਕ ਗਿਆਰਾਂ ਮੈਂਬਰੀ ਕਮੇਟੀ ਹੋਵੇ, ਚੰਗੇ ਲੋਕਾਂ ਦੀ ਕਮੇਟੀ ਹੋਵੇ, ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਵੇ ਤੇ ਮੈਂ ਸਮਝਦਾ ਵੀ ਕੋਈ ਹਰਾ ਹੀ ਨਹੀਂ ਸਕਦਾ ਪਾਰਟੀ ਨੂੰ, ਕਿਸੇ ਹਾਲਤ 'ਚ ਵੀ ਨਹੀਂ ਹਰਾ ਸਕਦਾ।
ਠੀਕ ਹੈ,
ਜਿੱਤਾਂਗੇ ਅਸੀਂ ਬਹੁਤ ਵੱਡੀ ਲੀਡ ਦੇ ਨਾਲ।
ਠੀਕ ਹੈ,
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।